ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਜਿੰਦਰ ਡੇਅਰੀ ਫਾਰਮ ਤੁਹਾਡਾ ਸਵਾਗਤ ਹੈ। ਅੱਜ ਆਏ ਆ ਮੇਜਰ ਵੀਰ ਕੋਲ। ਵੱਛੀ ਲਿਆਇਆ ਛੋਟੇ ਹੀ, ਟੌਰ ਟੱਪੇ ਵਾਲੀ ਆ, ਸੂਣ ਵਾਲੀ ਵੱਛੀ ਜੀ। ਆਓ ਕਰਦੇ ਆ ਮੇਜਰ ਨਾਲ ਗੱਲਬਾਤ। ਥਣ ਥੁਣ ਬੜਾ ਚੰਗਾ ਲੱਗਾ, ਵੇਖੋ, ਠੰਡੀ ਠੁੰਡੀ ਵੱਛੀ ਆ। ਹਾਂਜੀ, ਇੱਕੋ ਜੀ ਵੀਰ ਜੀ ਅੱਜ?
ਇੱਕੋ ਇੱਕੋ ਵੀਰ ਜੀ।
ਠੀਕ ਜੀ, ਤੋਹਫਾ ਹੀ ਅੱਜ ਲਿਆਂਦਾ ਵਾ?
ਗਰਮੀ ਦਾ ਤੋਹਫਾ ਹੀ ਭੈ, ਧੁੱਪੇ ਮਾਂ ਚਲੋ ਭੈ, ਕੋਈ ਚੱਕਰ ਨਹੀਂ।
ਖੋਲੋ ਇਹਨੂੰ ਮਾੜੀ ਜੀ, ਕੀ ਐਡਰੈਸ ਦੱਸੋ ਪਹਿਲਾਂ ਆਪਣਾ।
ਐਡਰੈਸ ਆਪਣੇ ਪਿੰਡ ਵਡਾਲਾ ਬਾਂਗਰ।
ਠੀਕ ਜੀ।
ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ।
ਤੇ ਨੰਬਰ, ਫੋਨ ਨੰਬਰ?
ਫੋਨ ਨੰਬਰ 8146524734।
ਠੀਕ ਹੈ, ਖੋਲ ਕੇ ਦਿਖਾ ਲਓ ਇਹਨੂੰ। ਨਾਮ ਮੇਜਰ ਸਿੰਘ ਕਾਕਾ। ਠੰਡੀ ਵੱਛੀ ਹੈ, ਫਰਿੱਜ ਹੀ ਹੈ ਕਿ ਹਿਸਾਬ ਦੀ ਕੇ। ਸੋਹਣੀ ਸੁਨੱਖੀ ਉਦਾਂ ਵੱਛੀ, ਚੰਗੀ ਸਾਫ ਸੂਫ ਬੜੀ ਆ। ਥਣ ਥੁਣ ਬੜਾ ਚੰਗਾ ਲੱਗਾ ਵੀਰ ਜੀ, ਵੇਖੋ। ਐ ਜਰਸੀ ਦਾ ਪੱਖ ਰੱਖਦੀ ਥੋੜਾ ਜਿਹਾ, ਉਦਾਂ ਹੈ ਕ੍ਰੋਸ ਆ, ਕ੍ਰੋਸ ਬਰੀਡ ਹੀ ਆ। ਥਣ ਥੁਣ ਬੜਾ ਚੰਗਾ ਜੀ, ਵੇਖੋ। ਐ ਮਈਆਂ ਵਾਲਾ ਥਣ ਲੱਗਾ ਇਹਨੂੰ। ਕੀ ਹਿਸਾਬ ਕਿਤਾਬ ਰੇਟ ਰੂਟ ਇਹਦਾ, ਨਿੱਕਾ ਜਿਹਾ ਪਾਓਗੇ ਕਿ ਵੱਡਾ ਹੀ?
ਕਿੰਨਾ ਪਾ ਦਈਏ, 40 ਪਾ ਦਈਏ? ਨਾ 40 ਨਾ 35, 32,000 ਦੀ ਗਾਂ ਦੇਵਾਂਗੇ।
ਨਹੀਂ, ਜ਼ਿਆਦਾ ਹਾਲੀ ਵੀ ਥੋੜਾ ਜਿਹਾ।
ਨਹੀਂ, ਜ਼ਿਆਦਾ ਨਹੀਂ ਪਾਇਆ, ਲੈ ਆਂਦਾ ਬਾਕੀ।
30,000 ਦੀ ਦੇ ਦੇ ਪੂਰੇ ਦੀ, ਕੰਮ ਨਿਬੇੜ, ਨਾ ਕੋਈ ਛੋਟ, ਨਾ ਕੋਈ ਗੱਲ, ਨਾ ਕੋਈ ਬਾਤ।
30,000 ਦੀ ਜੈਸ।
ਵੀਰ ਜੀ, ਪੂਰੇ 30,000 ਦੀ ਸੂਣ ਵਾਲੀ ਵੱਛੀ ਜੇ, ਹਫਤਾ ਲੈ ਜੂਗੀ ਵੱਧ ਤੋਂ ਵੱਧ।
ਦੁੱਧ 12-13 ਕਿਲੋ ਭਰੀ ਜਾਊਗੀ ਰਮਾਨ।
10-12 ਕਿਲੋ ਤਾਂ ਦੇਈ ਜਾਣਾ ਮੈਂ, ਨਾ ਗਰਮੀ ਮਨਾਉਣੀ ਇਹਨੇ ਕੋਈ। ਚਲੋ ਮੇਰਾ ਵੀਰ, ਜਿਹਨੇ ਲੈਣੀ ਹੋਏਗੀ, ਨੰਬਰ ਸਕਰੀਨ ਤੇ ਚੱਲੂਗਾ, ਕਰ ਲਓ ਮੇਜਰ ਨਾਲ ਗੱਲਬਾਤ।